ਤੇ ਇਹਦਾ ਮਕਾਨ ਡਿੱਗਿਆ ਸੀਗਾ ਇਹ ਹਨੇਰੀ ਤੂਫਾਨ ਆਉਣ ਕਰਕੇ, ਮੀਂਹ ਬਹੁਤ ਬਾਰਿਸ਼ਾਂ ਪਈਆਂ ਤੇ ਬਾਰਿਸ਼ਾਂ ਦੇ ਕਾਰਨ ਮੈਂ ਕਾਗਜ਼ ਵੀ ਬਥੇਰਾ ਪਾਇਆ ਪਰ ਨਹੀਂ ਰੁਕਿਆ ਹੈਗਾ। ਮੇਰੇ ਅੰਦਰੋਂ ਕੱਪੜੇ ਲਿਬੜੇ ਸਾਰੇ ਗਿੱਲੇ ਗਿੱਲੇ ਹੋ ਗਏ। ਜਦੋਂ ਮੈਂ ਮਿੱਟੀ ਪਰਾਂ ਕਰਕੇ ਉਹ ਕਰਨ ਲੱਗਿਆ ਤਾਂ ਜੋ ਛੱਤ 'ਤੇ ਮਾੜੀ ਸੱਟ ਮਾਰੀ ਤੇ ਸਾਰੀ ਛੱਤ ਥੱਲੇ ਆ ਡਿੱਗੀ। ਤੇ ਫਿਰ ਮੈਂ ਨਗਰ ਨਿਵਾਸੀਆਂ ਨੂੰ, ਮੇਰੇ ਮੁਹੱਲੇ ਵਾਲਿਆਂ ਨੂੰ ਪਤਾ ਲੱਗਿਆ, ਉਹਨਾਂ ਫਿਰ ਮੈਨੂੰ ਅੰਦਰ ਨਹੀਂ ਵੜਨ ਦਿੱਤਾ ਤੇ ਬਾਹਰ ਕੱਢਤਾ। ਉਹ ਕਹਿੰਦੇ ਵੀ ਨਹੀਂ, ਅੰਦਰ ਨਹੀਂ ਜਾਣਾ ਹੈਗਾ। ਉਹ ਮਕਾਨ ਵਿਹਲਾ ਸੀਗਾ ਸਾਡੇ ਪੜੋਸ ਦਾ ਜੀ, ਉਹਨਾਂ ਨੇ ਸਾਨੂੰ ਚਾਬੀ ਦਿੱਤੀ, ਅਸੀਂ ਉਹ 'ਚੋਂ ਟਾਈਮ ਕੱਢਦੇ ਰਹਾਂਗੇ ਜੀ।
ਨਹੀਂ, ਤੁਹਾਡਾ ਜਿਹੜਾ ਮਕਾਨ ਗਿਰਿਆ, ਤੁਸੀਂ ਆਪਦਾ ਮਕਾਨ ਬਣਾਉਣ ਦੇ ਵਿੱਚ ਸਮਰੱਥ ਨਹੀਂ ਸੀਗੇ, ਬਣਾ ਨਹੀਂ ਸਕਦੇ ਆਰਥਿਕ ਪੱਖੋਂ?
ਤੇ ਨਹੀਂ, ਸਾਡੇ ਕੋਲ ਇੰਨੀ ਹੈਲਪ ਨਹੀਂ ਸੀਗੀ ਸਾਡੇ ਕੋਲ ਇੰਨਾ ਸਹਿਯੋਗ ਹੈ ਨਹੀਂ ਸੀਗਾ। ਇਹ ਸਾਡੇ ਮੁਹੱਲੇ ਵਾਲਿਆਂ ਨੇ ਸਹਿਯੋਗ ਦੇ ਕੇ ਸਾਡਾ ਕੰਮ ਕਰਾਇਆ ਜੀ।
ਕੀ ਕੰਮ ਕਰਦੇ ਤੁਸੀਂ?
ਮੈਂ ਲੱਕੜੀ ਦਾ ਕੰਮ ਕਰਦਾ ਗਾ ਜੀ, ਵੁੱਡ ਵਰਕਸ ਦਾ। ਤੇ ਫਿਰ ਜਵੰਦਾ ਸਾਹਿਬ ਲਵੇ ਕੇ ਗੱਲ ਕੀਤੀ ਤੇ ਜਵੰਦਾ ਸਾਹਿਬ ਜੀ ਨੇ ਫਿਰ ਮੇਰੀ ਥੋੜ੍ਹੀ ਮਦਦ ਕੀਤੀ ਹੈ ਕਿ ਉਹਨਾਂ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਪਰਿਵਾਰ ਦੇ ਕਿੰਨੇ ਮੈਂਬਰ ਹੈ ਹੋਰ ਆਪਣੇ?
ਚਾਰ ਦੇ ਅਸੀਂ ਚਾਰ ਮੈਂਬਰ ਹਾਂ ਜੀ।
ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਮਦਦ ਹੋਈ?
ਨਹੀਂ, ਇਸ ਕਾਰਨ ਮੈਂ ਕੋਈ ਮਦਦ ਨਹੀਂ ਹਜੇ ਲਿੱਤੀ ਹੈਗੀ, ਮੈਨੂੰ ਮੁਹੱਲੇ ਕਿੰਨੀ ਮਦਦ ਆ ਰਹੀ ਹੈ।
ਤੁਸੀਂ ਮਦਦ ਮੰਗੀ ਸਰਕਾਰ ਤੋਂ?
ਨਹੀਂ, ਅਸੀਂ ਕੁਛ ਨਹੀਂ ਮੰਗੇ। ਸਾਡੇ ਜੋ ਮੁਹੱਲਾ ਅਸੀਂ ਦੇ ਰਹੇ ਨੇ ਮਦਦ ਜੀ, ਉਹਨਾਂ ਦੀ ਕਿਰਪਾ ਨਾਲ ਸਾਡਾ ਕੰਮ ਹੋ ਰਿਹਾ ਜੀ।
ਹਾਂਜੀ, ਮੁਹੱਲਾ ਨਿਵਾਸੀਆਂ ਨੇ ਜਵੰਦਾ ਸਾਹਿਬ ਕੋਲ ਤੁਹਾਡੀ ਪਹੁੰਚ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਹਾਂਜੀ, ਉਹਨਾਂ ਨੇ ਕਹੇ ਤੁਹਾਡੀ ਹੈਲਪ ਜ਼ਰੂਰ ਕਰਾਂਗੇ, ਜੋ ਤੁਹਾਡਾ ਮਕਾਨ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਤੇ ਘਰ ਦੀ ਤਿਆਰੀ ਕਰੋ, ਜੋ ਮੰਗ ਤੁਹਾਡਾ ਹੋਵੇਗਾ ਮਟੀਰੀਅਲ ਉਹ ਅਸੀਂ ਦੇ ਪਹੁੰਚਾਵਾਂਗੇ, ਮਿਸਤਰੀ ਵੀ ਦੇਵਾਂਗੇ ਜੀ, ਤੁਹਾਡਾ ਘਰ ਬਾਰ ਤੁਹਾਡਾ ਬਣਾ ਕੇ ਅਸੀਂ ਆਪ ਖੁਦ ਦੇਵਾਂਗੇ ਜੀ।
ਕਿਹਨਾਂ ਨੇ ਕਿਹਾ?
ਜਵੰਦਾ ਸਾਹਿਬ ਜੀ ਨੇ ਕਿਹਾ ਸੀਗਾ ਜੀ।
ਮਿੰਕੂ ਜਵੰਦਾ ਜੀ ਨੇ ਬਣਵਾਇਆ।
ਹਾਂ, ਨਿੱਕੂ ਜਵੰਦਾ ਸਾਹਿਬ ਜੀ ਨੇ ਆਪਣੀ ਸਾਰਾ ਕੰਮ ਉਹਨਾਂ ਦੀ ਮਦਦ ਨਾਲ ਹੋ ਰਿਹਾ ਜੀ।
ਹੁਣ ਕੀ ਕਹਿਣਾ ਚਾਹੋਗੇ ਜਵੰਦਾ ਬਾਰੇ? ਜਵੰਦਾ ਸਾਹਿਬ ਬਾਰੇ?
ਜਵੰਦਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ ਨੇ ਸਾਨੂੰ ਜੀ ਇੱਕ ਛੋਟੀ ਛੱਤ ਥੱਲੇ ਬਿਠਾਇਆ।
ਚਲੋ ਮਤਲਬ ਬੜੱਪਨ ਹੈ ਜੀ, ਧੰਨਵਾਦ ਕਰਨ ਕਰਾਉਣ ਵਾਲਾ ਤਾਂ ਮੈਂ ਪਹਿਲਾਂ ਵੀ ਕਿਹਾ ਸੀ, ਕਰਨ ਵਾਲੇ ਤਾਂ ਮਹਾਰਾਜ ਨੇ, ਪਰਮਾਤਮਾ ਕਰਨ ਵਾਲਾ ਤਾਂ ਉਹ ਨੇ। ਚਲੋ ਮੈਂ ਤਾਂ ਕੌਣ ਹੁੰਦਾ ਜੀ ਕਰਨ ਵਾਲਾ। ਰਣਜੀਤ ਇਹ ਨੇ ਕਰਨ ਵਾਲੇ ਜਿਨ੍ਹਾਂ ਨੇ, ਆਂਟੀ ਬੈਠੇ ਨੇ, ਆਂਟੀ ਉਧਰ, ਇਹ ਨੇ ਕਰਨ ਵਾਲੇ ਜਿਨ੍ਹਾਂ ਨੇ ਹਨਾ। ਸੋ ਇਹਨਾਂ ਨੇ ਕਿਹਾ ਸੀ ਮੈਨੂੰ ਤੇ ਜਿੰਨਾ ਕੁ ਮੈਂ ਕਰ ਸਕਦਾ ਸੀਗਾ, ਜਿੰਨੀ ਕੁ ਮੇਰੀ ਸ਼ਮਤਾ ਸੀਗੀ ਜੀ, ਓਨਾ ਕੁ ਮੈਂ ਆਪਦਾ ਇਹ 'ਚ ਯੋਗਦਾਨ ਪਾਤਾ। ਤੇ ਚਲੋ ਕਿਰਪਾ ਅੱਜ ਪਰਮਾਤਮਾ ਦੀ ਕਿ ਅੱਜ ਲੈਂਟਰ ਪੈ ਗਿਆ ਤੇ ਅੱਗੇ ਤੋਂ ਆਇਆ ਵੀ ਚਲੋ ਬੱਚੇ ਨੇ ਇਹ ਨੇ ਸੌਂ ਜਾਣਗੇ ਤਾਂ ਮੀਂਹ ਨਹੀਂ ਉੱਪਰ ਪਊਗਾ, ਬਸ ਇੰਨੀ ਕੁ ਚਲੋ ਅੱਜ ਮਹਾਰਾਜ ਨੇ ਕਿਰਪਾ ਕੀਤੀ ਆ।
ਦੱਸ ਰਹੇ ਸੀ ਕਿ ਰੇਤਾ ਤੋਂ ਲੈ ਕੇ ਮਜ਼ਦੂਰੀ ਤੱਕ ਤੁਹਾਡੇ ਵੱਲੋਂ ਦਿੱਤੀ ਗਈ।
ਸਰ, ਅਸੀਂ ਮਟੀਰੀਅਲ ਦਾ ਕਿਹਾ ਸੀ ਸਰ ਨੂੰ ਜੀ, ਤੇ ਲੇਬਰ ਵੀ ਸਰ ਦੇ ਰਹੇ ਨੇ ਜੀ, ਮਿਸਤਰੀ ਦੀ ਜੋ ਵੀ ਲੈਂਟਰ ਤੇ ਲੱਗੀ ਹੈ ਜੀ। ਇੰਨਾ ਜਾਣੀ ਕਿ ਨਾ thank you ਹੈ ਜੀ, ਦੇਖੋ ਕਹਿਣ ਤੋਂ ਹੀ ਵੱਧ ਕਰਿਆ ਇਹਨਾਂ ਨੇ ਜੀ।
ਮੈਂ ਉਹਨਾਂ ਨੇ ਫਿਰ ਕਹਿਣਾ, ਕਰਨ ਵਾਲੇ ਮਹਾਰਾਜ ਨੇ, ਪਰਮਾਤਮਾ ਉਹ ਸਮੱਤ ਬਖਸ਼ਦੇ ਨੇ, ਉਹ ਬਲ ਬਖਸ਼ਦੇ ਨੇ, ਉਹਨਾਂ ਨੇ ਬਖਸ਼ਿਆ, ਅਸੀਂ ਕਰਤਾ ਜੀ।
ਸਾਡੇ ਕੋਲ ਕੋਈ ਲਫ਼ਜ਼ ਹੀ ਨਹੀਂ, ਅਸੀਂ ਇੰਨੇ ਕੁ ਧੰਨਵਾਦੀ ਹਾਂ ਜਿਹੜੀ ਇੱਕ ਗਰੀਬ ਲਈ ਛੱਤ ਦਿੱਤੀ ਹੈ, ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਗਰੀਬ ਦੀ ਕੋਈ ਨਹੀਂ ਸੁਣਦਾ ਹੁੰਦਾ। ਉਹਨਾਂ ਨੇ ਸਾਡੇ ਇੱਕ ਬੋਲ ਤੇ ਸਾਨੂੰ ਹਾਂ ਕੀਤੀ ਤੇ ਸਾਡੇ ਹਾਂ ਵੀ ਨਹੀਂ ਕੀਤੀ ਤੇ ਪਵਾ ਕੇ ਵੀ ਦਿੱਤਾ ਤੇ ਲੈਂਟਰ ਪਾਇਆ ਹੋਇਆ, ਫਿਲਹਾਲ ਢੂਲਾ ਬੰਨਿਆ ਹੋਇਆ ਤੇ ਲੈਂਟਰ ਖੁੱਲੂਗਾ। ਪਰ ਅਸੀਂ ਉਹਨਾਂ ਦੇ ਕੋਈ ਸਾਡੇ ਕੋਲ ਲਫ਼ਜ਼ ਹੀ ਨਹੀਂ ਕਹਿਣ ਨੂੰ ਵੀ ਕੀ ਕਹੀਏ ਕੀ ਨਾ ਕਹੀਏ, ਪਰ ਅਸੀਂ ਉਹਦੇ ਨਾਲ ਉਹਨਾਂ ਦੇ ਸਦਾ ਹੀ ਰਿਣੀ ਰਹਾਂਗੇ ਵੀ ਜਿਹੜਾ ਐਡਾ ਕੰਮ ਇੱਕ ਗਰੀਬ ਵਾਸਤੇ ਸਾਥ ਦਿੱਤੀ।
ਕਿਹਨਾਂ ਨੇ ਕਰਾਈ?
ਹੈ ਜੀ?
ਕਿਹਨਾਂ ਨੇ ਕਰਾਇਆ ਕੰਮ ਇਹ?
ਮਿੰਕੂ ਜਵੰਦਾ ਨੇ ਜੀ, ਭਾਈ ਗੁਰਦਾਸ ਵਾਲਿਆਂ ਨੇ।
ਲੇਬਰ ਵੀ ਤੇ ਕਹਿੰਦੇ ਉਹਨਾਂ ਨੇ ਦਿੱਤੀ ਸਾਰੀ?
ਸਾਰੀ ਉਹਨਾਂ ਨੇ ਦਿੱਤੀ ਹੈ ਜੀ, ਅਸੀਂ ਕੋਈ ਪੈਸਾ ਨਹੀਂ ਦਿੱਤਾ। ਲੇਬਰ ਵੀ ਉਹਨਾਂ ਦੀ ਹੈ, ਸਾਰਾ ਕੁਝ ਉਹਨਾਂ ਦਾ।
ਕਿਵੇਂ ਗਿਰਿਆ ਸੀ ਮਕਾਨ ਇਹਨਾਂ ਦਾ ਜੀ?
ਇਹਨਾਂ ਦਾ ਮਕਾਨ ਬਰਸਾਤਾਂ ਦੇ ਵਿੱਚ ਗਿਰਿਆ ਸੀ, ਮੀਂਹ ਪਿਆ ਜਦੋਂ, ਜ਼ਿਆਦਾ ਮੀਂਹ ਪਏ ਨੇ ਉਦੋਂ ਗਿਰਿਆ ਸੀ। ਬਾਕੀ ਸਾਰੀ ਸੇਵਾ ਮਿੰਕੂ ਜਵੰਦੇ ਨੇ, ਭਾਈ ਗੁਰਦਾਸ ਵਾਲੇ ਨੇ ਕੀਤੀ ਹੈ।
ਗਿਰ ਗਈ ਸੀ।
ਮੈਂ ਜੀ ਇਹ ਕਹਿਣਾ ਚਾਹੂੰਗੀ, ਜੋ ਜਵੰਦਾ ਜੀ ਨੇ ਕੀਤਾ ਸਾਡੀ ਸੋਚ ਤੋਂ ਬਹੁਤ ਪਰੇ ਸੀ। ਜਿੰਨਾ ਅਸੀਂ ਸੋਚਿਆ ਸੀ ਉਦੋਂ ਕਿਤੇ ਹੀ ਵੱਧ ਕੀਤਾ ਇਹਨਾਂ ਨੇ। ਐਸੇ ਇਨਸਾਨ ਦੁਨੀਆ ਦੇ ਉੱਤੇ ਬਹੁਤ ਘੱਟ ਆ। ਆਪਣਾ ਤਾਂ ਸਾਰੇ ਹੀ ਸੋਚਦੇ ਆ, ਪਰ ਮੈਂ ਕਹਿੰਦੀ ਅਸਲੀ ਇਨਸਾਨ ਉਹ ਆ ਜਿਹੜਾ ਗਰੀਬ ਦਾ ਸੋਚੇ।
ਕਿਵੇਂ ਗਿਰੀ ਛੱਤ ਇਹਨਾਂ ਦੀ?
ਛੱਤ ਜੀ ਮੀਂਹ ਦੇ ਵਿੱਚ ਇਹਨਾਂ ਦੀ ਖਰਾਬ ਹੋ ਗਈ ਸੀ।
ਹੁਣ ਕੀ ਕਹਿਣਾ ਚਾਹੋਗੇ ਜੀ ਉਹਦਾ ਬਾਰੇ?
ਹੁਣ ਜਵੰਦਾ ਬਾਰੇ ਅਸੀਂ ਕਹਿਣਾ ਚਾਹਾਂਗੇ ਜੀ ਵੀ ਬਹੁਤ ਵਧੀਆ ਇਨਸਾਨ ਆ ਤੇ ਸਾਡਾ ਸਾਰਾ ਹੀ ਮਹੱਲਾ ਇਹਨਾਂ ਦਾ ਸ਼ੁਕਰਗੁਜ਼ਾਰ ਆ। ਜਿੱਥੇ ਕਿਤੇ ਵੀ ਸਾਡੇ ਮਹੱਲੇ ਦੇ ਵਿੱਚ ਕੋਈ ਵੀ ਸਾਡੀ ਲੋੜ ਹੋਵੇ ਤਾਂ ਸਾਡਾ ਸਾਰਾ ਮਹੱਲਾ ਹਾਜ਼ਰ ਆ।
ਜਿਸ ਤਰ੍ਹਾਂ ਇਹਨਾਂ ਦੀ ਛੱਤ ਗਿਰ ਗਈ ਸੀ ਤਾਂ ਫਿਰ ਪੈਂਦੇ ਕਿੱਥੇ ਸੀਗੇ ਜੀ?
ਪੈਂਦੇ ਜੀ ਬਸ ਲੋਕਾਂ ਦੇ ਘਰਾਂ ਦੇ ਵਿੱਚ, ਕਦੀ ਕਿਸੇ ਦੇ, ਕਦੀ ਕਿਸੇ ਦੇ।
ਬਰਸਾਤਾਂ ਦੇ ਮੌਸਮ ਸਰ ਕਾਫੀ ਟਾਈਮ ਇਹਨਾਂ ਨੇ ਔਖਾ ਕੱਢਿਆ ਜੀ, ਆਂਢ ਗੁਆਂਢ ਦੇ ਵਿੱਚ ਟਾਈਮ ਕੱਢਿਆ ਇਹਨਾਂ ਨੇ ਜੀ। ਕਿਤੇ ਸਮਾਨ ਇਹਨਾਂ ਨੇ ਕਿਸ ਘਰ ਰੱਖਿਆ, ਕਦੇ ਕਿਸ ਘਰ ਰੱਖਿਆ ਜੀ। ਉਸ ਤੋਂ ਬਾਅਦ ਸਰ ਲਵੇ ਪਹੁੰਚ ਕਰੀ ਜੀ ਅਸੀਂ ਤੇ ਇਹਨਾਂ ਨੂੰ ਦੱਸਿਆ ਸਰ, ਇਹਨਾਂ ਨੇ ਅੱਧੇ ਬੋਲ ਦੇ ਉੱਪਰ ਸਾਰਾ ਕੰਮ ਕਰਵਾਇਆ ਸਰ ਲੈਂਟਰ ਦਾ ਜੀ। 500 ਸਕੁਅਰ ਫੁੱਟ ਦੇ ਕਰੀਬ ਲੈਂਟਰ ਹੈ ਜੀ, ਉਹ ਸਾਰਾ ਹੀ ਇਹਨਾਂ ਨੇ ਮਟੀਰੀਅਲ ਤੋਂ ਲੈ ਕੇ ਜੀ ਤੇ ਲੇਬਰ ਤੋਂ ਲੈ ਕੇ ਵੀ ਸਾਰਾ ਕੰਪਲੀਟ ਇਹਨਾਂ ਨੇ ਕਰਵਾਇਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਸੀ ਇਹਨਾਂ ਦਾ?
ਕਾਫੀ ਨੁਕਸਾਨ ਸੀ, ਛੱਤ ਸਾਰੀ ਟੁੱਟ ਗਈ ਤੀ ਉੱਪਰੋਂ ਜੀ ਬਾਰਿਸ਼ ਦੇ ਮੌਸਮ।